ਕਿਉਂਕਿ ਜਦੋਂ ਮੈਂ ਵਾਰਡ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਤੇ ਮੈਨੂੰ ਤਕਰੀਬਨ ਸਾਰੇ ਮੇਰੇ ਪਰਿਵਾਰ, ਹੈ ਨਾ, ਵਾਰਡ ਮੇਰਾ ਪਰਿਵਾਰ ਜਿਹੜਾ ਆ, ਮੇਰੇ ਪਰਿਵਾਰ ਵਾਲਿਆਂ ਨੇ ਹੀ ਮੈਨੂੰ ਕਿਹਾ ਕਿ ਸ਼ਿਲਪਾ ਤੁਸੀਂ ਆਏ ਆ, ਸਾਨੂੰ ਬਹੁਤ ਵਧੀਆ ਲੱਗਾ, ਜੀ ਆਇਆਂ ਨੂੰ, ਤੇ ਇਸ ਵਾਰ ਅਸੀਂ ਜਿਹੜਾ ਆਪਣਾ ਵੋਟ ਬੈਂਕ ਆ ਉਹ ਦਲ ਬਦਲੂਆਂ ਨੂੰ ਨਹੀਂ ਦੇਣਾ। ਤੇ ਉਹਨਾਂ ਨੇ ਮੈਨੂੰ ਇਹ ਗੱਲ ਖੁਦ ਕਹੀ ਕਿ ਇਸ ਵਾਰ ਤਾਂ ਦਲ ਬਦਲੂਆਂ ਨੂੰ ਨਾ ਕਿਸੇ ਵੀ ਤਰ੍ਹਾਂ ਚੋਟ ਪਹੁੰਚਣੀ ਚਾਹੀਦੀ ਆ। ਦੇਖੋ, ਜਿਹੜੀ ਵੀ ਇਹ ਵਾਰਡ ਦੇ ਵਿੱਚ ਯੋਗਦਾਨ ਹੋਇਆ ਵੀ ਆ, ਇਹ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਦੇ ਹੀ ਹੁੰਦੇ ਹੋਇਆ ਆ। ਜੇ ਅਸੀਂ ਵਾਰਡ ਦੇ ਵਿੱਚ ਉਸ ਵਕਤ ਮੋਨੀਟਰ ਸੀਗੇ, ਆਰਗੇਨਾਈਜ਼ਡ ਹੋਏ ਸੀ, ਤੇ ਪਿੱਛੇ ਜੋ ਵੀ ਕੰਮ ਹੋਇਆ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੇ ਕੀਤੇ ਆ, ਕਿਉਂਕਿ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੂੰ ਐਵੇਂ ਜਿਹੜਾ ਵਿਕਾਸ ਪੁਰਸ਼ ਨਹੀਂ ਕਿਹਾ ਜਾਂਦਾ। ਪਹਿਲਾਂ ਜਿਹਨੂੰ ਛੱਡਦੇ ਆ ਉਹਦੇ ਬਾਰੇ ਉਹਨਾਂ ਨੂੰ ਭੰਡਣ ਲੱਗ ਜਾਂਦੇ ਆ, ਜਿਹਦੇ ਵਿੱਚ ਜਾਂਦੇ ਆ ਉਹਨਾਂ ਦੀ ਵਾਹ ਵਾਹ ਕਰਦੇ ਆ। ਤੁਸੀਂ ਕਿਸੇ ਦੇ ਸਖੇ ਨਹੀਂ ਹੋ। ਜੇ ਸਖੇ ਹੋਵੋ ਨਾ ਤੇ ਸੇਵਾਦਾਰ ਸੱਚੇ ਬਣੋ, ਤਾਂ ਇੱਕ ਪਾਰਟੀ ਨਹੀਂ ਤੁਹਾਡਾ ਭਲਾ ਕਰ ਦੇਣਾ। ਫਿਰ ਜਦੋਂ ਅਸੀਂ ਧੀਆਂ ਤੇ ਨੂੰਹਾਂ ਦੇ ਵਿੱਚ ਫਰਕ ਕਰਨ ਲੱਗ ਜਾਵਾਂਗੇ ਤੇ ਆਉਣ ਵਾਲੀ ਅਸੀਂ ਆਪਣੀ ਯੂਥ, ਆਪਣੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਸਾਡੀਆਂ ਨੂੰਹਾਂ ਧੀਆਂ ਨਹੀਂ ਬਣ ਸਕਦੀਆਂ। ਧੀਆਂ ਨੂੰਹਾਂ ਵੀ ਆ, ਧੀਆਂ ਮਾਵਾਂ ਵੀ ਆ ਔਰ ਧੀਆਂ ਸਾਡੀ ਬੱਚੀਆਂ ਵੀ ਆ। ਸੋ ਇਸ ਕਰਕੇ ਮੈਂ ਹਦੀਆਬਾਦ ਦੀ ਧੀ ਹੈਗੀ ਆ ਤੇ ਮੈਂ ਧੀ ਰਹੂੰਗੀ।
ਇਸ ਵਕਤ ਅਸੀਂ ਪਹੁੰਚੇ ਹਾਂ ਫਗਵਾੜਾ ਨਗਰ ਨਿਗਮ ਦੇ ਵਾਰਡ ਨੰਬਰ ਛਿਆਲੀ, ਜੋ ਕਿ ਹੌਟ ਸੀਟ ਹੈ, ਜਿੱਥੇ ਅ, ਇੱਕ ਪਾਸੇ ਫਗਵਾੜਾ ਦੇ ਸਾਬਕਾ ਮੇਅਰ ਅਰੁਣ ਖੋਸਲਾ ਜੀ ਦੀ ਬੇਟੀ ਅ, ਸ਼ਿਲਪਾ ਚੱਡਾ ਜੋ ਹੈ ਉਹ ਇਲੈਕਸ਼ਨ ਲੜ ਰਹੀ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਗੁਰਦੀਪ ਦੀਪਾ ਅਤੇ ਕਾਂਗਰਸ ਤੋਂ ਸੌਰਵ ਜੋਸ਼ੀ ਇਹ ਇੱਥੇ ਜਿਹੜੇ ਨੇ ਉਮੀਦਵਾਰ ਖੜੇ ਨੇ। ਤੇ ਸ਼ਿਲਪਾ ਜੀ ਜਿਹੜੇ ਨੇ ਉਹ ਪੋਲੀਟੀਕਲ ਫੈਮਿਲੀ ਦੇ ਵਿੱਚੋਂ ਆਉਂਦੇ ਨੇ ਤੇ ਅ, ਪਹਿਲਾਂ ਵੀ ਜਿਹੜੇ ਆ ਉਹ ਆਪਣੇ ਫਾਦਰ ਸਾਹਿਬ ਨੂੰ ਇਲੈਕਸ਼ਨ ਜਿਹੜੇ ਆ ਉਹ ਨਾਲ ਲੜਵਾਉਂਦੇ ਰਹੇ ਨੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਕੀ ਕਹਿਣਾ ਚਾਹੁੰਦੇ ਪਹਿਲਾਂ ਦੀ ਬਾਤ?
ਮੈਂ ਤੁਹਾਡਾ ਇੱਥੇ ਆਇਆ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ ਤੇ ਮੈਨੂੰ ਵਾਰਡ ਨੰਬਰ ਛਿਆਲੀ ਦੀ ਜਿਹੜੀ ਆ ਸੇਵਾ ਕਰਨ ਦਾ ਜਿਹੜਾ ਮੌਕਾ ਆ, ਇਹ ਜਨਤਾ ਜਨਾਰਦਨ ਦੇਣ ਜਾ ਰਹੀ ਹੈ।
ਤੇ ਤੁਸੀਂ ਬਚਪਨ ਤੋਂ ਮੈਂ ਦੇਖਿਆ, ਜਦੋਂ ਤੁਸੀਂ ਖੁਦ ਅਸੀਂ ਵੀ ਦੇਖਿਆ ਕਿ ਛੋਟੇ ਹੁੰਦਿਆਂ ਤੁਸੀਂ ਪਹਿਲਾਂ ਫਾਦਰ ਸਾਹਿਬ ਨੂੰ ਆਪਣੇ ਨੂੰ ਇਲੈਕਸ਼ਨ ਲੜਾ ਰਹੇ ਹੋ, ਬੂਥਾਂ ਤੇ ਬੈਠਣਾ ਜਾਂ ਕੰਪੇਨਿੰਗ ਕਰਨੀ, ਉਸ ਤੋਂ ਬਾਅਦ ਇਹ ਜਦੋਂ ਕੰਪੇਨਿੰਗ ਕਰਨੀ ਹੈ ਜਾਂ ਔਖਾ ਤਾਂ ਨਹੀਂ ਲੱਗਦਾ ਹੋਣਾ ਜ਼ਿਆਦਾ?
ਨਹੀਂ, ਮੈਨੂੰ ਬਿਲਕੁਲ ਵੀ ਔਖਾ ਨਹੀਂ ਲੱਗਦਾ, ਕਿਉਂਕਿ ਜਿਹੜੀ ਕਹਿ ਲਓ ਸਿਆਸਤ ਜਾਂ ਸੇਵਾ ਕਹਿ ਲਓ, ਉਹ ਮੈਂ ਆਪਣੇ ਪਰਿਵਾਰ ਤੋਂ ਹੀ ਪਾਈ ਆ, ਆਪਣੇ ਮਾਪੇ ਤੋਂ ਪਾਈ ਆ। ਸੋ ਮੇਰੇ ਲਈ ਇਹ ਜਿਹੜੀ ਮਤਲਬ ਹੈ, ਇਹ ਮੇਰੇ ਲਈ ਨਵੀਂ ਨਹੀਂ ਹੈਗੀ, ਕਿਉਂਕਿ ਮੈਂ ਆਈ ਵੀ ਉਸੇ ਬੈਕਗਰਾਉਂਡ ਤੋਂ ਆ ਤੇ ਹੁਣ ਵੀ ਮੈਨੂੰ ਉਹੀ ਜਿਹੜੀ ਬੈਕਗਰਾਉਂਡ ਆ ਉਹ ਦੁਬਾਰਾ ਜਿਹੜੀ ਆ ਉਹਨੂੰ ਰੀਨਿਊ ਕਰਨ ਦਾ ਜਿਹੜਾ ਆ ਮੌਕਾ ਮਿਲ ਰਿਹਾ।
ਅ, ਗੱਲ ਕਰਦੇ ਹਾਂ ਕਿ ਜਦੋਂ ਤੁਹਾਡੇ ਜਿਹੜੇ ਕੰਪੀਟੀਟਰ ਨੇ ਉਹਨਾਂ ਨਾਲ ਗੱਲ ਹੁੰਦੀ ਆ ਕਿ ਇੱਕ ਗੱਲ ਹੋ ਰਹੀ ਹੈ ਕਿ ਬਾਰ-ਬਾਰ ਕਿ ਇੱਕ ਪੋਸਟਰ ਤੁਸੀਂ ਕੋਲ ਰਿਲੀਜ਼ ਕੀਤਾ ਜਿਹੜਾ ਵਿਵਾਦਤ ਸੀ, ਉਹ ਕਿਉਂ ਇਦਾਂ ਦਾ ਕਰਨ ਦੀ ਲੋੜ ਪਈ?
ਦੇਖੋ, ਜਿਹੜਾ ਵੀ ਸਲੋਗਨ ਇਹ ਮਿਲਿਆ ਆ, ਇਹ ਮੇਰੇ ਦੁਆਰਾ ਜਿਹੜਾ ਨਿਰਧਾਰਿਤ ਨਹੀਂ ਹੋਇਆ, ਇਹ ਜਿਹੜਾ ਆ ਜਨਤਾ ਜਨਾਰਦਨ ਦੇ ਦੁਆਰਾ ਨਿਰਧਾਰਿਤ ਹੋਇਆ ਆ, ਕਿਉਂਕਿ ਜਦੋਂ ਮੈਂ ਵਾਰਡ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਤੇ ਮੈਨੂੰ ਤਕਰੀਬਨ ਸਾਰੇ ਮੇਰੇ ਪਰਿਵਾਰ, ਹੈ ਨਾ, ਵਾਰਡ ਮੇਰਾ ਪਰਿਵਾਰ ਜਿਹੜਾ ਆ, ਮੇਰੇ ਪਰਿਵਾਰ ਵਾਲਿਆਂ ਨੇ ਹੀ ਮੈਨੂੰ ਕਿਹਾ ਕਿ ਸ਼ਿਲਪਾ ਤੁਸੀਂ ਆਏ ਆ, ਸਾਨੂੰ ਬਹੁਤ ਵਧੀਆ ਲੱਗਾ, ਜੀ ਆਇਆਂ ਨੂੰ, ਤੇ ਇਸ ਵਾਰ ਅਸੀਂ ਜਿਹੜਾ ਆਪਣਾ ਵੋਟ ਬੈਂਕ ਆ ਉਹ ਦਲ ਬਦਲੂਆਂ ਨੂੰ ਨਹੀਂ ਦੇਣਾ। ਤੇ ਉਹਨਾਂ ਨੇ ਮੈਨੂੰ ਇਹ ਗੱਲ ਖੁਦ ਕਹੀ ਕਿ ਇਸ ਵਾਰ ਤਾਂ ਦਲ ਬਦਲੂਆਂ ਨੂੰ ਨਾ ਕਿਸੇ ਵੀ ਤਰ੍ਹਾਂ ਚੋਟ ਪਹੁੰਚਣੀ ਚਾਹੀਦੀ ਆ। ਤੇ ਇਸੇ ਤਰ੍ਹਾਂ ਇਹ ਜਿਹੜਾ ਸਲੋਗਨ ਆ ਇਹ ਇੰਟਰੋਡਿਊਸ ਹੋਇਆ ਸਾਡੇ ਪਰਿਵਾਰ, ਸਾਡੇ ਵਾਰਡ ਦੇ ਵਿੱਚ।
ਵਾਰਡ ਦੀ ਅਗਰ ਗੱਲ ਕਰਦੇ ਹਾਂ ਤੇ ਕਿਹਾ ਜਾ ਰਿਹਾ ਕਿ ਵਾਰਡ ਦੇ ਵਿੱਚ ਪਹਿਲਾਂ ਵੀ ਬਹੁਤ ਵਿਕਾਸ ਹੋਇਆ, ਤੁਹਾਡੇ ਵੱਲੋਂ ਕੋਈ ਯੋਗਦਾਨ ਰਿਹਾ ਇਸ ਵਿਕਾਸ ਦੇ ਲਈ?
ਜੀ ਬਿਲਕੁਲ, ਮੈਂ ਅੱਜ ਤੋਂ ਮੈਨੂੰ ਯਾਦ ਆ, ਮੈਂ ਛੇ ਮਹੀਨੇ ਪਹਿਲਾਂ ਖੁਦ ਜਾ ਕੇ, ਮੈਂ ਪਹਿਲਾਂ ਵੀ ਇਹ ਗੱਲ ਰਿਪੀਟ ਕੀਤੀ ਆ, ਮੈਂ ਖੁਦ ਜਾ ਕੇ ਜਿਹੜੇ ਆ ਨੀਲੇ ਕਾਰਡ ਦੇ ਜਿਹੜੇ ਫਾਰਮ ਕੱਟ ਵੀ ਹੋਏ ਆ ਉਹ ਮੈਂ ਉਹਨਾਂ ਦੇ ਚਲਾਏ ਵੀ ਆ, ਪਲੱਸ ਜਿਨ੍ਹਾਂ ਦੀਆਂ ਪੈਨਸ਼ਨਾਂ ਰੁਕੀਆਂ ਹੋਈਆਂ ਸੀ ਮੈਂ ਪੈਨਸ਼ਨਾਂ ਵੀ ਕਰਵਾਈਆਂ ਆ। ਤੇ ਜਿੰਨਾ ਹੋ ਸਕਦਾ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜੇ ਕਿਸੇ ਨੂੰ ਲੋੜ ਪਈ ਆ, ਦਵਾਈਆਂ ਤੱਕ ਦੀ ਵੀ ਲੋੜ ਪਈ ਆ, ਅਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਰਾਬਤਾ ਕਰਕੇ ਉਹਨਾਂ ਨੂੰ ਉਹ ਦਵਾਈਆਂ ਵੀ ਪਹੁੰਚਾਈਆਂ ਆ। ਔਰ ਇਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ, ਕਹਿੰਦੇ ਹੁੰਦੇ ਤੀਆਂ ਜਿਹੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਆ, ਸੋ ਮੈਨੂੰ ਇਹ ਵੀ ਮੌਕਾ ਮਿਲਿਆ ਕਿ ਮੈਂ ਵਾਰਡ ਤੋਂ ਇਲਾਵਾ ਵੀ ਪੂਰੇ ਹਦੀਆਬਾਦ ਦੇ ਵਿੱਚ ਜ਼ਰੂਰਤਮੰਦ ਧੀਆਂ ਦੇ ਜਿਹੜੇ ਵਿਆਹ ਦੇ ਅਵਸਰ ਆ ਉਹ ਵੀ ਕਰਾ ਕੇ ਜਿਹੜਾ ਆ ਧੀਆਂ ਦੇ ਵਿਆਹ ਸਫਲ ਵੀ ਕਰਵਾਏ ਆ।
ਗੱਲ ਕਰਦੇ ਹਾਂ ਕਿ ਕਹਿੰਦੇ ਪੱਚੀ ਕਰੋੜ ਰੁਪਈਆ ਤੁਹਾਡੇ ਕੈਂਡੀਡੇਟ ਜਿਹੜੇ ਵਿਰੋਧੀ ਨੇ ਕਹਿ ਰਹੇ ਅਸੀਂ ਜਿਹੜੀ ਆ ਪੱਚੀ ਕਰੋੜ ਤੋਂ ਵੱਧ ਦੀ ਜਿਹੜੀ ਆ ਏਰੀਆ ਵਿੱਚ ਡਿਵੈਲਪਮੈਂਟ ਕਰਵਾਈ ਆ ਤੇ ਅੱਗੇ ਵੀ ਜਿਹੜੇ ਕਰਵਾ ਰਹੇ ਆ, ਤੁਸੀਂ ਜਿਹੜਾ ਆ ਇਹਦੇ ਵਿੱਚ ਕੀ ਯੋਗਦਾਨ ਸਮਝਦੇ ਹੋ?
ਦੇਖੋ, ਜਿਹੜੀ ਵੀ ਇਹ ਵਾਰਡ ਦੇ ਵਿੱਚ ਯੋਗਦਾਨ ਹੋਇਆ ਵੀ ਆ, ਇਹ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਦੇ ਹੀ ਹੁੰਦੇ ਹੋਇਆ ਆ। ਜੇ ਅਸੀਂ ਵਾਰਡ ਦੇ ਵਿੱਚ ਉਸ ਵਕਤ ਮੋਨੀਟਰ ਸੀਗੇ, ਆਰਗੇਨਾਈਜ਼ਡ ਹੋਏ ਸੀ, ਤੇ ਪਿੱਛੇ ਜੋ ਵੀ ਕੰਮ ਹੋਇਆ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੇ ਕੀਤੇ ਆ, ਕਿਉਂਕਿ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੂੰ ਐਵੇਂ ਜਿਹੜਾ ਵਿਕਾਸ ਪੁਰਸ਼ ਨਹੀਂ ਕਿਹਾ ਜਾਂਦਾ। ਮੈਨੂੰ ਅੱਜ ਵੀ ਯਾਦ ਆ, ਮੈਂ ਦੋ ਤਿੰਨ ਦਿਨ ਪਹਿਲਾਂ ਏਰੀਆ ਵਿਜ਼ਿਟ ਕਰ ਰਹੀ ਸੀ, ਮੇਰੇ ਨਾਲ ਮੈਡਮ ਅਨੀਤਾ ਸੋਮ ਪ੍ਰਕਾਸ਼ ਵੀ ਸੀਗੇ। ਉਹਨਾਂ ਨੇ ਖੁਦ ਇਹ ਗੱਲ ਕਹੀ, ਕਹਿੰਦੇ ਜਦੋਂ ਮੈਂ ਇੱਧਰੋਂ ਪਹਿਲਾਂ ਆਂਦੀ ਹੁੰਦੀ ਸੀਗੀ, ਜਦੋਂ ਸੋਮ ਪ੍ਰਕਾਸ਼ ਕੈਂਥ ਜੀ ਜਿਹੜੇ ਆ ਉਹਨਾਂ ਲਈ ਇਲੈਕਸ਼ਨ ਸੀਗੇ, ਮੈਂ ਆਂਦੀ ਹੁੰਦੀ ਸੀ, ਇੱਥੇ ਗਾਰਾ ਬਹੁਤ ਹੁੰਦਾ ਸੀ, ਸਾਡੇ ਲਈ ਲੰਘਣਾ ਜਿਹੜਾ ਉਹ ਸੌਖਾ ਨਹੀਂ ਸੀਗਾ। ਤੇ ਸਾਹਿਬ ਨੇ, ਸਾਡੇ ਸੋਮ ਪ੍ਰਕਾਸ਼ ਜੀ ਨੇ ਇੱਥੇ ਪਹਿਲਾਂ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਾਇਆ, ਫਿਰ ਸੜਕਾਂ ਵੀ ਜਿਹੜੀਆਂ ਆ ਉਹ ਬਣਵਾ ਕੇ ਲੋਕਾਂ ਨੂੰ ਜਿਹੜੀਆਂ ਦਿੱਤੀਆਂ। ਤੇ ਇਹਦੇ ਕਰਕੇ ਜੋ ਵੀ ਕੰਮ ਹੋਏ ਆ ਸਾਡੇ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੇ ਕਰਵਾਏ ਆ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਵੀ ਆਪਣੇ ਪਾਰਕਿੰਗ ਦੀ ਜਿਹੜੀ ਸਮੱਸਿਆ ਸੀ, ਪਾਰਕਿੰਗ ਦਾ ਹੱਲ ਵੀ ਉਹਨਾਂ ਨੇ ਕਰਾਇਆ। ਸੋ ਇਹਦੇ ਵਿੱਚ ਕੋਈ ਵੀ ਤੱਥ ਜਿਹੜਾ ਆ ਉਹ ਅਸੱਤਿਆ ਨਹੀਂ ਆ ਕਿ ਉਹਨਾਂ ਨੇ ਕੰਮ ਨਹੀਂ ਕਰਵਾਏ।
ਅ, ਤੁਹਾਡੇ ਵਿਰੋਧੀ ਕੈਂਡੀਡੇਟ ਵੱਲੋਂ ਕਿਹਾ ਗਿਆ ਤੁਸੀਂ ਦਲ ਬਦਲੂਆਂ ਦੀ ਗੱਲ ਕਰਦੇ ਹੋ, ਜਦੋਂ ਕਿ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਪਰਿਵਾਰ ਸੀ ਉਹਨਾਂ ਵੱਲੋਂ ਪਿੱਠ 'ਚ ਛੁਰਾ ਮਾਰਿਆ ਗਿਆ ਪਾਰਟੀ ਦੇ।
ਮੈਂ ਇਹ ਕਹਿਣਾ ਚਾਹੁੰਦੀ ਆ, ਜਦੋਂ ਵੀ ਕੋਈ ਸਰਕਾਰ, ਮੌਜੂਦਾ ਸਰਕਾਰ ਆ, ਆਪਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਮੌਜੂਦਾ ਸਰਕਾਰਾਂ ਦੇ ਵਿੱਚ ਜਦੋਂ ਜਾਂਦੇ ਆ, ਕਿਆ ਸਾਡੀ ਹੁਣ ਆਦਤ ਹੀ ਬਣ ਗਈ ਆ ਆਪਾਂ ਸਾਰਿਆਂ ਨੂੰ ਹੀ ਉਹ ਕਰੀ ਜਾਣਾ? ਆਪਾਂ ਤਾਂ ਖੁਦ ਵੀ ਦੁੱਧ ਦੇ ਧੁਲੇ ਨਹੀਂ ਆ। ਆਪਾਂ ਵੀ ਪਹਿਲਾਂ ਜਿਹਨੂੰ ਛੱਡਦੇ ਆ ਉਹਦੇ ਬਾਰੇ ਉਹਨਾਂ ਨੂੰ ਭੰਡਣ ਲੱਗ ਜਾਂਦੇ ਆ, ਜਿਹਦੇ ਵਿੱਚ ਜਾਂਦੇ ਆ ਉਹਨਾਂ ਦੀ ਵਾਹ ਵਾਹ ਕਰਦੇ ਆ। ਤੁਸੀਂ ਕਿਸੇ ਦੇ ਸਖੇ ਨਹੀਂ ਹੋ। ਜੇ ਸਖੇ ਹੋਵੋ ਨਾ ਤੇ ਸੇਵਾਦਾਰ ਸੱਚੇ ਬਣੋ, ਤਾਂ ਇੱਕ ਪਾਰਟੀ ਨਹੀਂ ਤੁਹਾਡਾ ਭਲਾ ਕਰ ਦੇਣਾ। ਬਾਰ-ਬਾਰ ਪਾਰਟੀਆਂ ਬਦਲਣ ਦੇ ਨਾਲ ਕੋਈ ਸੇਵਾ ਜਿਹੜੀ ਆ ਨਾ, ਸੇਵਾ ਹੀ ਤੁਹਾਡੇ ਕੋਲ ਛੁੱਟੂਗੀ। ਬਾਕੀ ਤੁਸੀਂ ਆਪਣੇ ਲਈ ਜੋ ਕਰਨਾ ਤੁਸੀਂ ਕਰ ਸਕਦੇ ਆ, ਕਿਉਂਕਿ ਇਹ ਜੱਗ ਜਾਣਦਾ, ਇਹ ਜਨਤਾ ਜਾਣਦੀ, ਤੁਹਾਡਾ ਪਰਿਵਾਰ ਜਾਣਦਾ। ਇਹ ਸਲੋਗਨ ਐਵੇਂ ਨਹੀਂ ਬਣਿਆ ਕਿ ਦਲ ਬਦਲੂਆਂ ਨੂੰ ਚੋਟ। ਜਿਹੜੀ ਸਰਕਾਰ ਮੌਜੂਦਾ ਆਂਦੀ, ਅਸੀਂ ਆਪਣੇ ਫੰਡ ਇਕੱਠੇ ਕਰਨ ਵਾਸਤੇ ਮੌਜੂਦਾ ਸਰਕਾਰਾਂ ਨੂੰ ਚੁਣ ਲੈਂਦੇ ਆ। ਫਿਰ ਜਿੱਥੇ ਅਸੀਂ ਨਮਕ ਖਾਦਾ ਹੁੰਦਾ, ਅਸੀਂ ਉਹਨਾਂ ਦਾ ਨਮਕ ਅਦਾ ਕਰਨ ਦੀ ਬਜਾਏ ਉਹਨਾਂ ਨੂੰ ਭੰਡਣ ਲੱਗ ਜਾਂਦੇ ਹਾਂ।
ਹੋਰ ਵਾਰਡ ਦੇ ਵਿੱਚ ਕਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਜਿਹੜੀਆਂ ਕਰਾਉਣ ਵਾਲੀਆਂ ਨੇ, ਜਾਂ ਤੁਹਾਡਾ ਕੋਈ ਸੋਚ ਹੋਵੇ ਕਿ ਅਗਰ ਜਨਤਾ ਜਨਾਰਦਨ ਤੁਹਾਨੂੰ ਮੌਕਾ ਦਿੰਦੀ ਆ ਤੇ ਜਿਹੜਾ ਕੰਮ ਤੁਸੀਂ ਕਰਵਾਓਗੇ?
ਦੇਖੋ, ਪਹਿਲੀ ਤਾਂ ਸਮੱਸਿਆ ਆ ਰਹੀ ਆ ਬਾਲੇ ਦੀ ਛੱਤਾਂ ਵਾਲੀ, ਠੀਕ ਆ ਨਾ, ਜਿਨ੍ਹਾਂ ਦੇ ਫਾਰਮ ਭਰੇ ਹੀ ਨਹੀਂ ਹੋਏ, ਔਰ ਉਹਨਾਂ ਦੇ ਅਸੀਂ ਫਾਰਮ ਭਰ ਕੇ ਉਹਨਾਂ ਨੂੰ ਬਾਲੇ ਦੀ ਛੱਤਾਂ ਵਾਲੇ ਜਿਹੜੇ ਵੀ ਕੰਮ ਆ ਉਹਨਾਂ ਦੇ ਜਿਹੜੇ ਰੁਕੇ ਹੋਏ, ਅਸੀਂ ਉਹ ਪੂਰੇ ਕਰਾਣੇ ਆ। ਦੂਜੇ ਲੋੜਵੰਦ ਜਿਹੜੇ ਪਰਿਵਾਰ ਆ, ਉਹਨਾਂ ਨੂੰ ਅਸੀਂ ਨੀਲੇ ਕਾਰਡ ਵੀ ਬਣਾ ਕੇ ਦੇਣੇ ਆ, ਕਿਉਂਕਿ ਕਈ ਪਰਿਵਾਰ ਜ਼ਰੂਰਤਮੰਦ ਇੱਦਾਂ ਰਿਹਾ, ਮੈਂ ਖੁਦ ਵੀ ਵਿਚਰੀ ਆ ਔਰ ਮੈਨੂੰ ਇਸ ਗੱਲ ਦਾ ਪਤਾ ਵੀ ਆ। ਜਿਹੜੀ ਸਮੱਸਿਆ ਆ ਰਹੀ ਆ ਉਹਨਾਂ ਨੂੰ ਆਪਾਂ ਜਿਹੜਾ ਹੱਲ ਕਰਵਾਉਣਾ ਆ ਨੀਲੇ ਕਾਰਡ ਦਾ, ਔਰ ਬਾਕੀ ਜਿੱਥੇ ਲੋੜ ਆ ਬੱਚਿਆਂ ਲਈ ਪਾਰਕ ਵੀ ਜਿਹੜੇ ਆ ਅਸੀਂ ਉਹ ਵੀ ਰੈਨੋਵੇਟ ਕਰਕੇ ਉੱਥੇ ਵੀ ਜਿਹੜੇ ਆ ਵੱਧ ਤੋਂ ਵੱਧ ਯੋਗਦਾਨ ਅਸੀਂ ਦੇਣਾ ਆ।
ਤੁਹਾਡੇ ਹਸਬੈਂਡ ਨਿਤਿਨ ਚੱਡਾ ਉਹ ਕਿਸ ਤਰੀਕੇ ਨਾਲ ਸਾਥ ਦਿੰਦੇ ਨੇ? ਕੀ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ, ਸਾਰੇ ਕੰਮ ਕੁਮ ਕਰਵਾਉਂਦੇ ਆ, ਕਿ ਵੀ ਕਹਿੰਦੇ ਕਿ ਤੁਸੀਂ ਤਾਂ ਹੁਣ ਵੋਟਾਂ ਵੋਟਾਂ ਮੰਗੀ ਜਾਂਦੇ, ਘਰ ਰੋਟੀ ਰੂਟੀ ਕਿਹਨੇ ਪਕਾਉਣੀ ਆ?
ਦੇਖੋ, ਸਾਡੇ ਦੋਨਾਂ ਦੇ ਵਿੱਚ ਇੱਕ ਚੀਜ਼ ਬਹੁਤ ਅੱਛੀ ਆ, ਜਿੱਥੇ ਮੈਂ ਜਾਣਾ ਉੱਥੇ ਮੈਂ ਜਾਂਦੀ ਆ, ਕਿਉਂਕਿ ਇਹ ਨਹੀਂ ਹੈਗਾ ਮੇਰੇ ਇਕੱਲੇ ਹਸਬੈਂਡ ਕੰਮ ਕਰਾਉਂਦੇ ਆ, ਮੈਂ ਖੁਦ ਵੀ ਕੰਮ ਕਰਾਉਂਦੀ। ਜਿੱਥੇ ਮੇਰੀ ਲੋੜ ਆ ਉੱਥੇ ਮੈਂ ਵੀ ਜਾਂਦੀ ਆ, ਜਿੱਥੇ ਉਹ ਆ ਉਹਨਾਂ ਨੇ ਤਾਂ ਕਰਾਉਣੇ ਹੀ ਆ, ਐਜ਼ ਅ ਜੈਂਟਸ ਉਹਨਾਂ ਨੇ ਕਰਾਉਣੇ, ਬਟ ਇੱਕ ਔਰਤ ਹੋਣ ਦੇ ਨਾਤੇ ਮੈਂ ਵੀ ਪਿੱਛੇ ਨਹੀਂ ਹਟਦੀ। ਕੋਈ ਵੀ ਆਵੇ, ਮੈਂ ਕਹਿੰਦੀ ਹੁੰਦੀ ਰਾਜੀ ਜਾਵੇ, ਜਿੰਨਾ ਹੋ ਸਕਦਾ ਅਸੀਂ ਸਮਰਪਿਤ ਦੀ ਭਾਵਨਾ ਦੇ ਨਾਲ ਹੀ ਸਾਰੇ ਕੰਮ ਕਰਦੇ ਰਹਿਣੇ ਆ। ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਹਾਂ, ਮੈਨੂੰ ਸੰਬੋਧਿਤ ਕੀਤਾ ਗਿਆ ਆ ਕਿ ਹਦੀਆਬਾਦ ਦੀ ਮੈਂ ਨੂੰਹ ਆ, ਧੀ ਨਹੀਂ ਆ। ਸੋ ਮੈਂ ਇਸ ਲਾਈਨ ਨੂੰ ਵੀ ਥੋੜ੍ਹਾ ਇਲੈਬੋਰੇਟ ਕਰਨਾ ਚਾਹੁੰਦੀ ਹਾਂ। ਅਸੀਂ ਕੰਜਕਾਂ ਪੂਜਦੇ ਹਾਂ, ਜਦੋਂ ਕੰਜਕਾਂ ਆਉਂਦੀਆਂ ਅਸ਼ਟਮੀ 'ਤੇ, ਹੈ ਨਾ, ਅਸੀਂ ਕੰਜਕਾਂ ਪੂਜਦੇ ਹਾਂ। ਕੰਜਕਾਂ ਤੋਂ ਬਿਨਾਂ ਜਿਹੜੀ ਆ ਸਾਡੀ ਅਸ਼ਟਮੀ ਪੂਜਨ ਨਹੀਂ ਮੰਨਿਆ ਜਾਂਦਾ। ਉਹੀ ਕੰਜਕਾਂ ਜਦੋਂ ਵੱਡੀਆਂ ਹੁੰਦੀਆਂ ਸੀ ਉਹਨਾਂ ਨੂੰ ਧੀ ਦਾ ਸਰੂਪ ਦਿੰਦੇ ਹਾਂ।
ਉਹੀ ਮਾਂ ਬਣਦੀ ਆ, ਉਹੀ ਮਾਂ ਬਣ ਕੇ ਪੁੱਤ ਤੇ ਧੀ ਜੰਮਦੀ ਆ। ਫਿਰ ਜਦੋਂ ਅਸੀਂ ਧੀਆਂ ਤੇ ਨੂੰਹਾਂ ਦੇ ਵਿੱਚ ਫਰਕ ਕਰਨ ਲੱਗ ਜਾਵਾਂਗੇ ਤੇ ਆਉਣ ਵਾਲੀ ਅਸੀਂ ਆਪਣੀ ਯੂਥ, ਆਪਣੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਸਾਡੀਆਂ ਨੂੰਹਾਂ ਧੀਆਂ ਨਹੀਂ ਬਣ ਸਕਦੀਆਂ। ਮੈਂ ਹਜੇ ਵੀ ਕਹਿੰਦੀ ਆ, ਅੱਜ ਵੀ ਇਹ ਸਲੋਗਨ ਸਾਰੇ ਇੰਡੀਆ ਦੇ ਵਿੱਚ ਪਪੂਲਰ ਆ ਕਿ ਧੀਆਂ ਦਾ ਸਤਿਕਾਰ ਕਰੋ। ਉਹ ਧੀਆਂ ਦਾ ਸਤਿਕਾਰ ਇਹ ਨਹੀਂ ਹੈਗਾ ਕਿ ਉਹ ਸਾਡੀਆਂ ਜੰਮੀਆਂ ਹੋਈਆਂ ਆ। ਧੀਆਂ ਨੂੰਹਾਂ ਵੀ ਆ, ਧੀਆਂ ਮਾਵਾਂ ਵੀ ਆ ਔਰ ਧੀਆਂ ਸਾਡੀ ਬੱਚੀਆਂ ਵੀ ਆ। ਸੋ ਇਸ ਕਰਕੇ ਮੈਂ ਹਦੀਆਬਾਦ ਦੀ ਧੀ ਹੈਗੀ ਆ ਤੇ ਮੈਂ ਧੀ ਰਹੂੰਗੀ।
ਅਗਰ ਆਪਾਂ ਹਦੀਆਬਾਦ ਦੀ ਗੱਲ ਕਰੀਏ, ਵਾਰਡ ਨੰਬਰ ਛਿਆਲੀ ਦੀ ਗੱਲ ਕਰੀਏ, ਛਿਆਲੀ ਨੰਬਰ ਵਾਰਡ ਦੇ ਵੋਟਰ ਸ਼ਿਲਪਾ ਚੱਡਾ ਨੂੰ ਵੋਟ ਪਾ ਕੇ ਕਿਉਂ ਚੁਣਨ, ਕਿਉਂ ਜਿਹੜਾ ਆ ਉਹਨਾਂ ਨੂੰ ਕਾਮਯਾਬ ਬਣਾਇਆ ਜਾਵੇ ਤੇ ਇੱਥੇ ਦਾ ਐਮਸੀ ਬਣਾਇਆ ਜਾਵੇ?
ਕਿਉਂਕਿ ਸ਼ਿਲਪਾ ਚੱਡਾ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਨਿੱਜੀ ਤੌਰ ਤੇ ਖੜੀ ਹੁੰਦੀ ਆ। ਕਿਉਂਕਿ ਮੈਂ ਕਦੀ ਵੀ ਇਹ ਨਹੀਂ ਚਾਹਿਆ ਕਿ ਮੇਰਾ ਜਿਹੜਾ ਪਰਿਵਾਰ ਆ ਉਹ ਮੇਰੇ ਤੋਂ ਕਿਸੇ ਵੀ ਸੇਵਾ ਤਾਂ ਜੇ ਮੈਂ ਕੋਈ ਕਰਨ ਜੋਗੇ ਹੈਗੀ ਆ, ਕਿਉਂਕਿ ਇਹ ਮੇਰਾ ਹਦੀਆਬਾਦ ਜਾਣਦਾ ਆ ਕਿ ਉਸ ਸੇਵਾ ਤੋਂ ਮੈਂ ਵੰਚਿਤ ਹੋਵਾਂ। ਦੇਖੋ, ਜਦੋਂ ਇੱਕ ਲਾਈਨ ਆਉਂਦੀ ਆ, ਮੇਰਾ ਵਾਰਡ ਮੇਰਾ ਪਰਿਵਾਰ, ਮੇਰਾ ਵਾਰਡ, ਮੇਰੇ ਵਾਰਡ ਦੇ ਵਿੱਚ ਮੇਰਾ ਫਰਜ਼ ਬਣਦਾ ਕਿ ਲਾਈਟਾਂ ਦੀ ਸਮੱਸਿਆ ਨਾ ਆਵੇ। ਮੇਰੇ ਵਾਰਡ ਦੇ ਵਿੱਚ ਮੇਰਾ ਫਰਜ਼ ਬਣਦਾ ਆ ਕਿ ਸੜਕਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ। ਮੇਰੇ ਵਾਰਡ ਦੇ ਵਿੱਚ ਮੇਰਾ ਫਰਜ਼ ਬਣਦਾ ਆ ਕਿ ਸੀਵਰੇਜ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ। ਬਟ ਜਿੱਥੇ ਗੱਲ ਆਉਂਦੀ ਆ ਮੇਰਾ ਪਰਿਵਾਰ, ਸੋ ਮੇਰਾ ਹੀ ਪਰਿਵਾਰ ਦੇ ਵਿੱਚ ਇਹ ਗੱਲ ਆ ਕਿ ਮੈਂ ਨਿੱਜੀ ਤੌਰ ਤੇ ਹਰ ਇੱਕ ਦੇ ਦੁੱਖ ਸੁੱਖ ਨੂੰ ਆਪਣਾ ਸਮਝ ਕੇ ਉਹਨਾਂ ਦੇ ਹਰ ਇੱਕ ਮੌਕੇ ਤੇ ਉਹਨਾਂ ਦਾ ਦੁੱਖ ਵੰਡਾਵਾਂ। ਉਹਨਾਂ ਦੇ ਸੁੱਖ ਦੇ ਨਾਲ ਜੇ ਮੇਰਾ ਮੋਢਾ ਵੀ ਲੱਗਦਾ ਹੋਵੇ ਤੇ ਮੈਂ ਆਪਣਾ ਮੋਢਾ ਹਰ ਵੇਲੇ, ਜਦੋਂ ਵੀ ਮੇਰੀ ਲੋੜ ਹੋਵੇ, ਮੈਂ ਹਰ ਵੇਲੇ ਮੇਰਾ ਮੋਢਾ ਹਾਜ਼ਰ ਆ। ਕਿਉਂਕਿ ਤਾਂ ਹੀ ਇਹ ਸਲੋਗਨ ਸੱਚ ਹੁੰਦਾ ਆ ਕਿ ਮੇਰਾ ਵਾਰਡ ਮੇਰਾ ਪਰਿਵਾਰ। ਮੈਂ ਹਮੇਸ਼ਾ ਤੁਹਾਡੇ ਨਿੱਜੀ ਜ਼ਿੰਦਗੀ ਦੇ ਵਿੱਚ ਹਰ ਵੇਲੇ ਸੇਵਾ ਲਈ ਖੜੀ ਰਵਾਂਗੀ। ਤੁਸੀਂ, ਤੁਹਾਡੀ ਸ਼ਿਲਪਾ ਜਿਹੜੀ ਆ ਉਹ ਤੁਹਾਡੀ ਧੀ ਵੀ ਆ ਤੇ ਤੁਹਾਡੀ ਆਪਣੀ ਆ। ਤੁਸੀਂ ਜਦੋਂ ਉਹਨੂੰ ਯਾਦ ਕਰੋਗੇ ਉਹ ਤੁਹਾਡੀ ਸੇਵਾ 'ਚ ਹਾਜ਼ਰ ਰਹੂਗੀ ਤੇ ਤੁਸੀਂ ਆਪਣੀ ਸ਼ਿਲਪਾ ਨੂੰ ਜਿਤਾ ਕੇ ਆਪਣੇ ਵਾਰਡ ਦੀ ਜਿਹੜੀ ਸੇਵਾ ਦਾ ਅਵਸਰ ਪ੍ਰਦਾਨ ਕਰੋ।
ਇਹ ਸਨ ਸ਼ਿਲਪਾ ਚੱਡਾ, ਜੋ ਕਿ ਵਾਰਡ ਨੰਬਰ ਛਿਆਲੀ ਤੋਂ ਨੇ, ਤੇ ਇਹਨਾਂ ਦਾ ਕਹਿਣਾ ਆ ਕਿ ਉਹ ਇੱਕ ਪਰਿਵਾਰ ਦੇ ਮੈਂਬਰ ਵਾਰ ਜਿਹੜਾ ਆ ਉਹ ਇਸ ਵਾਰਡ ਦੀ ਸੇਵਾ ਕਰਨਗੇ ਤੇ ਡਿਵੈਲਪਮੈਂਟ ਕਰਾਉਣ ਦੇ ਹਰ ਦੁੱਖ ਸੁੱਖ ਦੇ ਵਿੱਚ ਖੜੇ ਹੋਣਗੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ, Navrang TV ਤੋਂ।